ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ETT 5994 ਦੇ ਸੰਬੰਧ ਵਿੱਚ। ਜਿਵੇਂ ਕਿ ਆਪਾਂ ਜਾਣਦੇ ਹਾਂ, ETT 5994 ਦਾ ਪੰਜਾਬੀ ਦਾ ਪੇਪਰ ਜਿਹੜਾ ਰੀਕੰਡਕਟ ਕਰਵਾਇਆ ਜਾਣਾ, ਜਿਸ ਦੀ ਤਰੀਕ 28 ਤਰੀਕ ਹੈ, ਜਿਸ ਦਾ syllabus ਵੀ ਆਊਟ ਕਰ ਦਿੱਤਾ ਗਿਆ ਸੀ। ਪਰ ETT 5994 ਤੇ ਇੱਕ ਕੋਰਟ ਕੇਸ ਲੱਗਿਆ ਹੈ, ਜਿਸ ਦੇ ਵਿੱਚ syllabus ਨੂੰ ਚੈਲੰਜ ਕੀਤਾ ਗਿਆ ਹੈ। ਇਸ syllabus ਦੇ ਵਿੱਚ ਬਾਰੇ 'ਚ ਗੱਲ ਕੀਤੀ ਗਈ ਹੈ ਵੀ syllabus ਜਿਹੜਾ ਹੈ ਉਹ ਚੇਂਜ ਨਹੀਂ ਕੀਤਾ ਗਿਆ। ਤਾਂ ਜਿਸ ਦੀ ਅੱਜ ਸੁਣਵਾਈ ਸੀ 1/7/2024 ਨੂੰ। ਕੀ ਹੋਇਆ ਸੁਣਵਾਈ ਦੇ ਵਿੱਚ, ਕੋਰਟ ਕੇਸ ਦੇ ਵਿੱਚ ਕੀ ਫੈਸਲਾ ਆਇਆ ਹੈ, ਇਸ ਦੀ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ notification ਮਿਲਦਾ ਰਹੇ। ਤੇ ਜੇ ਅੱਜ ਗੱਲ ਕਰਦੇ ਹਾਂ ਆਪਾਂ ETT 5994 ਦੀ ਵਿੱਚ ਜਿਹੜਾ ਕੋਰਟ ਕੇਸ ਲੱਗਿਆ ਸੀ, ਜਿਸ ਦੀ ਅੱਜ ਸੁਣਵਾਈ ਸੀ। ਤਾਂ ਅੱਜ ਸੁਣਵਾਈ ਹੋਈ ਹੈ, ਜਿਸ ਦੇ ਵਿੱਚ ਦੋਨਾਂ ਪੱਖਾਂ ਦੇ ਵਕੀਲਾਂ ਨੇ ਆਪਣਾ ਆਪਣਾ ਪੱਖ ਰੱਖਿਆ ਹੈ, ਜਿਸ ਦੇ ਵਿੱਚ ਡਿਪਾਰਟਮੈਂਟ ਨੇ ਆਪਣਾ ਪੱਖ ਰੱਖਿਆ, ਜਿਸ ਦੇ ਵਿੱਚ ਡਿਪਾਰਟਮੈਂਟ ਨੇ ਕਿਹਾ ਹੈ ਕਿ syllabus ਨੂੰ ਚੇਂਜ ਕੀਤਾ ਗਿਆ ਹੈ। ਪਰ ਉਸ ਦੇ ਵਿੱਚ ਜਿਨ੍ਹਾਂ ਨੇ ਪਟੀਸ਼ਨ ਦਰਜ ਕੀਤੀ ਸੀ, ਉਹਨਾਂ ਦੇ ਵਕੀਲ ਦੇ ਚੈਲੰਜ ਸੀ ਕਿ ਜੋ syllabus ਪਹਿਲਾ ਪੇਪਰ 5994 ਦਾ ਪੰਜਾਬੀ ਦਾ ਪੇਪਰ ਲਿਆ ਗਿਆ ਸੀ, syllabus ਦੇ ਵਿੱਚ ਕੋਈ ਵੀ ਚੇਂਜ ਨਹੀਂ ਕੀਤਾ ਗਿਆ, syllabus ਉਹੀ ਹੈ, ਫਿਰ ਦੁਬਾਰਾ ਪੇਪਰ ਲਿਆ ਜਾ ਰਿਹਾ ਹੈ, syllabus ਨੂੰ ਚੇਂਜ ਨਹੀਂ ਕੀਤਾ ਗਿਆ, ਉਹੀ syllabus ਦੇ ਵਿੱਚ ਜਿਹੜਾ ਪੇਪਰ ਦੁਬਾਰਾ ਲਿਆ ਜਾ ਰਿਹਾ ਹੈ। ਤਾਂ ਉਸ ਦੇ ਵਿੱਚ ਕਿੰਨਾ ਕੁ ਚੇਂਜ ਹੋਇਆ ਹੈ, ਇਸ ਦੇ ਬਾਰੇ ਵਿੱਚ ਡਿਪਾਰਟਮੈਂਟ ਨੇ ਆਪਣਾ ਪੱਖ ਰੱਖਿਆ ਕਿ syllabus ਚੇਂਜ ਕੀਤਾ ਗਿਆ ਹੈ। ਪਹਿਲਾ syllabus ਜਿਹੜਾ ਸੀ ਉਹ ਜ਼ਿਆਦਾ ਸੀ, ਜਿਸ ਦੇ ਵਿੱਚ ਜਿਹੜਾ ਸਾਹਿਤ ਦਾ ਭਾਗ ਜ਼ਿਆਦਾ ਸੀ, ਕਿਉਂਕਿ ਸਾਹਿਤ ਦੇ ਭਾਗ ਨੂੰ ਹੀ ਚੈਲੰਜ ਕੀਤਾ ਗਿਆ ਸੀ ਕਿ ਜਿਹੜਾ ਗ੍ਰਾਮਰ ਦਾ ਭਾਗ ਘੱਟ ਪਾਇਆ ਗਿਆ ਸੀ ਉਸ ਪੇਪਰ ਦੇ, ਸਾਹਿਤ ਜ਼ਿਆਦਾ ਸੀ। ਇਸ ਲਈ ਜਿਹੜਾ ਸਾਹਿਤ ਦੇ ਭਾਗ ਨੂੰ ਘੱਟ ਕੀਤਾ ਗਿਆ ਹੈ, ਬਹੁਤ ਸਾਰੀਆਂ ਜੀਵਨੀਆਂ ਨੂੰ ਘਟਾ ਦਿੱਤਾ ਗਿਆ ਹੈ। ਤਾਂ ਜਿਹੜਾ ਹੈ ਹੁਣ ਕੋਰਟ ਦੇ ਵਿੱਚ ਜਿਹੜਾ ਜੱਜ ਸਾਹਿਬ ਨੇ ਡਿਪਾਰਟਮੈਂਟ ਨੂੰ ਕਿਹਾ ਹੈ ਕਿ ਆਪਣਾ ਜਿਹੜਾ ਤੁਸੀਂ ਇੱਕ ਲਿਖਤੀ ਜਿਹੜਾ ਸਾਰਾ ਕੁਝ ਸਾਨੂੰ ਦਿਓ ਕਿ ਪਹਿਲਾਂ ਤੁਸੀਂ ਕੀ syllabus ਸੀ ਅਤੇ ਹੁਣ ਕੀ syllabus ਹੈ, ਇਸ ਦੇ ਬਾਰੇ ਵਿੱਚ ਇੱਕ ਜਿਹੜਾ ਐਫੀਡੇਵਿਟ ਲਿਖ ਕੇ, ਲਿਖਤੀ ਐਫੀਡੇਵਿਟ ਲੈ ਕੇ ਆਏਗਾ ਡਿਪਾਰਟਮੈਂਟ, ਜਿਸ ਦੇ ਵਿੱਚ ਉਹਨੇ ਦੱਸਣਾ ਹੋਵੇਗਾ ਕਿ ਪਹਿਲਾ syllabus ਕੀ ਸੀ ਅਤੇ ਹੁਣ syllabus ਕੀ ਹੈ। syllabus ਦੇ ਪੂਰੇ ਜਾਣਕਾਰੀ ਜਿਹੜੀ ਹੈ ਉਹ ਡਿਪਾਰਟਮੈਂਟ ਨੇ ਦੇਣੀ ਹੈ। ਅਗਲੀ ਜਿਹੜੀ ਡੇਟ ਹੈ ਇਸ ਦੀ 15/7/2024 ਦਿੱਤੀ ਗਈ ਹੈ। ਅਗਲੀ ਤਰੀਕ ਦੇ ਵਿੱਚ ਡਿਪਾਰਟਮੈਂਟ ਨੇ ਆਪਣਾ ਪੂਰਾ ਜਿਹੜਾ ਹੈ ਡਿਟੇਲ ਵਿੱਚ ਆਪਣੇ syllabus ਦੇ ਬਾਰੇ ਵਿੱਚ ਦੱਸਿਆ ਜਾਵੇਗਾ। ਉਸ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਕੀ syllabus ਚੇਂਜ ਕੀਤਾ ਜਾਂਦਾ ਹੈ ਕਿ ਨਹੀਂ ਕੀਤਾ ਜਾਂਦਾ। ਦੂਸਰੀ ਗੱਲ ਸੀ, ਕੀ ਭਰਤੀ ਸੇਫ ਹੈ, ਕੀ ਪੇਪਰ ਹੋਏਗਾ ਜਾਂ ਨਹੀਂ ਹੋਏਗਾ? ਹਾਂ, ਪੇਪਰ ਹੋਏਗਾ। ਪੇਪਰ ਜਿਹੜਾ ਡੇਟ ਦੇ ਵਿੱਚ ਕੋਈ ਵੀ ਚੇਂਜ ਨਹੀਂ ਕੀਤੀ ਗਈ ਅਜੇ ਤੱਕ। ਪੇਪਰ 28/7/2024 ਨੂੰ ਪੇਪਰ ਲਿਆ ਜਾਣਾ ਹੈ। ਤਾਂ syllabus ਜੇਕਰ ਚੇਂਜ ਨਹੀਂ ਕੀਤਾ ਜਾਂਦਾ, ਅਗਲੀ ਤਰੀਕ 15 ਤਰੀਕ ਨੂੰ ਜੇਕਰ syllabus ਕੋਈ ਵੀ ਚੇਂਜ ਨਹੀਂ ਕੀਤਾ ਜਾਂਦਾ, ਤਾਂ ਪੇਪਰ ਦੇ ਜਿਹੜਾ ਉਸੇ ਤਰੀਕ ਨੂੰ 28 ਤਰੀਕ ਨੂੰ ਪੇਪਰ ਲਿਆ ਜਾਵੇਗਾ। ਅਤੇ ਜੇਕਰ syllabus 'ਚ ਕੋਈ ਚੇਂਜ ਆਉਂਦਾ ਹੈ ਤਾਂ ਫਿਰ ਪੇਪਰ ਜਿਹੜਾ ਥੋੜ੍ਹਾ ਲੇਟ ਵੀ ਹੋ ਸਕਦਾ ਹੈ। ਬਟ ਜਿਹੜਾ ਹੈ 90% ਜਿਹੜਾ ਚਾਂਸ ਹੈ ਪੇਪਰ ਜਿਹੜਾ 28 ਤਰੀਕ ਨੂੰ ਲਿਆ ਜਾਵੇਗਾ। ਇਸ ਲਈ ਜੇ ਤੁਸੀਂ ਤਿਆਰੀ ਕਰ ਰਹੇ ਹੋ ਤਾਂ ਆਪਣੀ ਤਿਆਰੀ ਨੂੰ ਜਾਰੀ ਰੱਖੋ। ਇਹ ਸੀ ਅੱਜ ਦੀ ਛੋਟੀ ਜਿਹੀ ਜਾਣਕਾਰੀ ਕਿ ਅਗਲੀ ਡੇਟ 15 ਤਰੀਕ ਆਈ ਹੈ ਤੇ 15 ਤਰੀਕ ਨੂੰ ਫੈਸਲਾ ਹੋਏਗਾ, syllabus ਦੇ ਵਿੱਚ ਕੋਈ ਚੇਂਜ ਹੁੰਦਾ ਹੈ ਜਾਂ ਨਹੀਂ ਹੁੰਦਾ ਹੈ। ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।